ਸਤਿ ਸ਼੍ਰੀ ਅਕਾਲ ਜੀ, weather by Harpreet ਵੇਖ ਰਹੇ ਸਾਰੇ ਵੀਰਾਂ ਦਾ ਚੈਨਲ ਤੇ ਸਵਾਗਤ ਕਰਦੇ ਹਾਂ। ਤਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਪੱਚੀ ਤੋਂ ਲੈ ਕੇ ਅਠਾਈ ਫਰਵਰੀ ਦੇ ਦੌਰਾਨ, ਉਸ ਤੋਂ ਇੱਕ ਮਾਰਚ ਦੇ ਦੌਰਾਨ ਜਿਹੜਾ ਸਿਸਟਮ ਲੱਗਣ ਜਾ ਰਿਹਾ ਤੇ ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਮੌਸਮ ਵਿੱਚ ਕੀ ਤਬਦੀਲੀ ਵੇਖਣ ਨੂੰ ਮਿਲ ਸਕਦੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ ਤੇ ਪੱਛਮੀ ਯੂਪੀ ਵਿੱਚ ਕਿਹੜੇ ਕਿਹੜੇ ਇਲਾਕੇ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ, ਕਿਤੇ ਤੇਜ਼ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ ਤੇ ਕੁਝ ਖੇਤਰਾਂ ਵਿੱਚ ਗੜੇਮਾਰੀ ਹੋਣ ਦੀ ਵੀ ਸੰਭਾਵਨਾ। ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਅਲੱਗ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਪੱਚੀ ਤੇ ਛੱਬੀ ਫਰਵਰੀ, ਯਾਨੀ ਕਿ ਦੋ ਦਿਨਾਂ ਦੇ ਵਿੱਚ ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ ਜਾਂ ਚੰਡੀਗੜ੍ਹ, ਪੱਛਮੀ ਯੂਪੀ ਦੇ ਕੁਝ ਕੁ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ। ਯਾਨੀ ਕਿ ਇਸ ਵਿੱਚ ਮੇਨ ਤੌਰ ਤੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਦੇ ਕੁਝ ਇਲਾਕੇ, ਰੂਪਨਗਰ ਜਾਂ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ, ਚੰਡੀਗੜ੍ਹ, ਮੋਹਾਲੀ ਹੋ ਗਿਆ, ਫਤਿਹਗੜ੍ਹ ਸਾਹਿਬ, ਲੁਧਿਆਣਾ, ਮਲੇਰਕੋਟਲਾ ਦੇ ਕੁਝ ਭਾਗ, ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੋਗਾ ਦੇ ਕੁਝ ਖੇਤਰ, ਇਹਨਾਂ ਵਿੱਚ ਕਿਤੇ ਕਿਤੇ ਯਾਨੀ ਕਿ ਟੁੱਟਵੀਆਂ ਕਾਰਵਾਈਆਂ ਹੋਣਗੀਆਂ, ਕਿਤੇ ਕਿਤੇ ਸੰਭਾਵਨਾ ਰਹੇਗੀ। ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਪੰਚਕੂਲਾ, ਕੈਥਲ ਹੋ ਗਿਆ, ਅੰਬਾਲਾ ਹੋ ਗਿਆ, ਉਸ ਤੋਂ ਬਾਅਦ ਕੁਰੂਕਸ਼ੇਤਰ ਹੋ ਗਿਆ ਜਾਂ ਕਰਨਾਲ ਦੇ ਖੇਤਰ ਹੋ ਗਏ। ਤੇ ਇੱਥੇ ਹੋ ਗਿਆ ਪੱਛਮੀ ਯੂਪੀ ਦੀ ਗੱਲ ਕਰੀਏ, ਜਿਵੇਂ ਆ ਸਹਾਰਨਪੁਰ ਤੋਂ ਲੈ ਕੇ ਕੁਛ ਆਪਾਂ ਗੱਲ ਕਰੀਏ ਰਾਮਪੁਰ ਹੋ ਗਿਆ, ਮੁਰਾਦਾਬਾਦ ਦੇ ਖੇਤਰ ਹੋ ਗਏ ਜਾਂ ਇਸ ਦੇ ਨਾਲ ਲੱਗਦੇ ਪੀਲੀਭੀਤ ਹੋ ਗਿਆ, ਕੁਛ ਇਹਨਾਂ ਵਿੱਚ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ। ਜਾਂ ਉੱਤਰਾਖੰਡ ਦੇ ਨਾਲ ਲੱਗਦੇ ਯੂਪੀ ਦੇ ਖੇਤਰ ਜਾਂ ਹਰਿਆਣਾ ਦੇ ਨਾਲ ਲੱਗਦੇ ਕੁਛ ਉੱਤਰ ਪੱਛਮੀ ਯੂਪੀ ਦੇ ਖੇਤਰ, ਇੱਥੇ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ। ਬਾਕੀ ਜ਼ਿਆਦਾਤਰ ਲੱਗਾ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ ਤੇ ਕੁਝ ਥੋੜ੍ਹੇ ਬਹੁਤੇ ਖੇਤਰ ਹੋ ਸਕਦੇ ਦਿੱਲੀ ਜਾਂ ਹਰਿਆਣਾ ਜਾਂ ਪੰਜਾਬ ਦੇ ਨਾਲ ਲੱਗਦੇ ਰਾਜਸਥਾਨ ਦੇ ਇੱਕ ਅੱਧੇ ਜ਼ਿਲ੍ਹੇ ਵਿੱਚ ਹੋ ਸਕਦਾ ਨਿੱਕੀ ਮੋਟੀ ਜਾਂ ਕਿਣਮਿਣ ਹੋ ਸਕਦੀ, ਕਿਤੇ ਕਿਤੇ ਇੱਕ ਦੋ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਜ਼ਿਆਦਾਤਰ ਪੱਚੀ ਤੇ ਛੱਬੀ ਨੂੰ ਜ਼ਿਆਦਾਤਰ ਲੱਗਾ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਬੱਦਲਾਂ ਦੀ ਆਵਾਜਾਈ ਜ਼ਰੂਰ ਵੇਖਣ ਨੂੰ ਮਿਲ ਸਕਦੀ, ਕਿਉਂਕਿ ਹਾਂ ਇੱਕ ਜਿਹੜਾ ਸਿਸਟਮ ਆ ਰਿਹਾ ਜੋ ਕਿ ਚੌਵੀ ਦੀ ਰਾਤ ਨੂੰ ਪਹਾੜਾਂ ਤੇ ਸ਼ਿਫਟ ਹੋਵੇਗਾ। ਪਹਾੜਾਂ ਤੇ ਜਿਹੜੀ ਵਧੀਆ ਸਨੋਫਾਲ ਵੇਖਣ ਨੂੰ ਮਿਲ ਸਕਦੀ, ਜਾਣੀ ਕਿ ਬਰਫ਼ਬਾਰੀ। ਜਿਹੜੇ ਥੱਲੜੇ ਇਲਾਕੇ ਗਏ ਨੇ ਹਿਮਾਚਲ ਦੇ ਹੋ ਗਏ, ਜੰਮੂ ਕਸ਼ਮੀਰ ਜਾਂ ਉੱਤਰਾਖੰਡ ਦੇ, ਇੱਥੇ ਜਿਹੜੀ ਵਧੀਆ ਜਿਹੜੀ ਵਰਖਾ ਹੋਣ ਦੀ ਸੰਭਾਵਨਾ ਪੱਚੀ ਤੇ ਛੱਬੀ ਦੇ ਦੌਰਾਨ। ਤਾਂ ਉਸ ਤੋਂ ਬਾਅਦ ਸਤਾਈ, ਅਠਾਈ, ਠੀਕ ਹੈ, ਦੋ ਦਿਨ ਇਹ ਹੋ ਗਏ। ਤੇ ਉਸ ਤੋਂ ਬਾਅਦ ਇੱਕ ਮਾਰਚ, ਤਿੰਨ ਦਿਨ ਵਿੱਚ ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰ ਹੋ ਗਏ ਜਾਂ ਪੱਛਮੀ ਯੂਪੀ ਹੋ ਗਿਆ, ਚੰਡੀਗੜ੍ਹ ਹੋ ਗਿਆ ਜਾਂ ਇਸ ਦੇ ਨਾਲ ਲੱਗਦੇ ਚੰਡੀਗੜ੍ਹ ਦੇ ਹਰਿਆਣਾ ਦੇ ਖੇਤਰ ਹੋ ਗਏ ਜਾਂ ਦਿੱਲੀ ਦੇ ਖੇਤਰ ਹੋ ਗਏ ਜਾਂ ਕੁਛ ਹਰਿਆਣਾ ਦੇ ਜਿਹੜੇ ਯੂਪੀ ਦੇ ਨਾਲ ਲੱਗਦੇ ਖੇਤਰ, ਯੂਪੀ ਦੇ ਜਾਂ ਹਰਿਆਣਾ ਦੇ ਨਾਲ ਲੱਗਦੇ ਖੇਤਰ, ਪੱਛਮੀ ਯੂਪੀ ਹੋ ਗਿਆ, ਤੇ ਇੱਥੇ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤੇ ਇਸ ਵਿੱਚ ਆਪਾਂ ਤੁਹਾਨੂੰ ਮੇਨ ਤੌਰ ਤੇ ਦੱਸਣ ਦੀ ਕੋਸ਼ਿਸ਼ ਕਰੀਏ, ਤੁਸੀਂ ਜੋ ਸੈਟਲਾਈਟ ਤਸਵੀਰਾਂ ਵੇਖ ਰਹੇ ਹੈਗੀਆਂ ਨੇ ਆਪਣੀਆਂ ਸਤਾਈ ਤੇ ਅਠਾਈ, ਉਸ ਤੋਂ ਬਾਅਦ ਇੱਕ ਮਾਰਚ ਦੀਆਂ, ਠੀਕ ਹੈ, ਤੁਹਾਨੂੰ ਜੋ ਹੈ ਸੈਟਲਾਈਟ ਤਸਵੀਰਾਂ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਤਾਈ ਫਰਵਰੀ ਜਿਹੜਾ ਸਿਸਟਮ ਮੇਨ ਤੌਰ ਤੇ ਸਤਾਈ ਫਰਵਰੀ ਸ਼ੁਰੂ ਹੋਵੇਗਾ ਤੇ ਉਸ ਤੋਂ ਬਾਅਦ ਅਠਾਈ ਫਰਵਰੀ, ਠੀਕ ਹੈ, ਅਠਾਈ ਫਰਵਰੀ ਹੋ ਗਿਆ ਤੇ ਉਸ ਤੋਂ ਬਾਅਦ ਇੱਕ ਮਾਰਚ ਹੋ ਗਿਆ, ਤੇ ਤਿੰਨ ਦਿਨ ਮੀਂਹ ਰਹਿਣਗੇ ਸਤਾਈ, ਅਠਾਈ। ਵੇਖ ਸਕਦੇ ਸੈਟਲਾਈਟ ਤਸਵੀਰਾਂ ਵਿੱਚ ਕਾਫੀ ਖੇਤਰਾਂ ਵਿੱਚ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ, ਟੁੱਟਵੀਆਂ ਕਾਰਵਾਈਆਂ ਹੋਣਗੀਆਂ ਤੇ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਤੁਸੀਂ ਜੋ ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਜਿੱਥੇ ਰੈੱਡ ਰੰਗ ਬਣਿਆ, ਠੀਕ ਹੈ, ਤੇ ਗੜੇਮਾਰੀ ਹੋਣ ਦੀ ਸੰਭਾਵਨਾ ਖਾਸ ਕਰ ਪੱਛਮੀ ਖੇਤਰ ਹੋ ਗਏ, ਪੰਜਾਬ ਦੇ ਸਰਹੱਦੀ ਇਲਾਕੇ ਹੋ ਗਏ। ਤਾਂ ਪਹਿਲਾਂ ਇੱਥੇ ਸੰਭਾਵਨਾ ਬਹੁਤ ਹੀ ਘੱਟ ਸੀ ਸਿਸਟਮ ਦੀ, ਤਾਂ ਹੁਣ ਇੱਥੇ ਵੀ ਸਿਸਟਮ ਲੱਗਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਉਸ ਵਿੱਚ ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਅਠਾਈ ਫਰਵਰੀ ਦੀਆਂ ਸੈਟਲਾਈਟ ਤਸਵੀਰਾਂ ਨੇ। ਤਸਵੀਰਾਂ ਵਿੱਚ ਸਾਫ਼ ਸਾਫ਼ ਦਿਖਾਈ ਦੇ ਰਿਹਾ ਮਾਝਾ ਦੁਆਬਾ ਦੇ ਖੇਤਰ ਹੋ ਗਏ, ਪੂਰਬੀ ਖੇਤਰ ਹੋ ਗਏ, ਪਹਾੜਾਂ ਦੇ ਨਾਲ ਲੱਗਦੇ ਖੇਤਰ, ਪੁਆਧ ਦੇ ਖੇਤਰ ਹੋ ਗਏ, ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਪੱਛਮੀ ਯੂਪੀ ਹੋ ਗਿਆ। ਤਾਂ ਜਿਹੜੇ ਖੇਤਰ ਹੋਣਗੇ ਕੁਝ ਮਾਲਵਾ ਦੇ ਖੇਤਰ ਹੋ ਗਏ, ਸਰਹੱਦੀ ਇਲਾਕੇ ਪਾਕਿਸਤਾਨ ਦੇ ਨਾਲ ਲੱਗਦੇ ਖੇਤਰ, ਜਾਂ ਇਸ ਤੇ ਆਪਾਂ ਗੱਲ ਕਰੀਏ ਜਿਹੜਾ ਫਿਰੋਜ਼ਪੁਰ ਹੋ ਗਿਆ, ਫਰੀਦਕੋਟ ਹੋ ਗਿਆ, ਮੁਕਤਸਰ ਹੋ ਗਿਆ, ਤੇ ਇੱਥੇ ਸੰਭਾਵਨਾ ਪਹਿਲਾਂ ਘੱਟ ਸੀ, ਫਾਜ਼ਿਲਕਾ ਹੋ ਗਿਆ ਜਾਂ ਬਠਿੰਡਾ, ਮਾਨਸਾ ਦੇ ਕੁਝ ਖੇਤਰ, ਬਰਨਾਲਾ ਦੇ, ਇੱਥੇ ਸੰਭਾਵਨਾ ਬਹੁਤ ਹੀ ਘੱਟ ਸੀ ਪਹਿਲਾਂ, ਤਾਂ ਹੁਣ ਇੱਥੇ ਵੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤੇ ਬਾਕੀ ਸ਼੍ਰੀ ਗੰਗਾ, ਹਨੂੰਮਾਨਗੜ੍ਹ, ਨੂਬਗੜ੍ਹ ਹੋ ਗਿਆ, ਖਾਜੂਵਾਲਾ ਦੇ ਕੁਝ ਖੇਤਰ ਹੋ ਗਏ, ਜਾਂ ਸੰਗਰੀਆ ਦੇ ਇਲਾਕੇ, ਚੂਰੂ ਦੇ ਇਲਾਕੇ, ਇੱਥੇ ਵੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ। ਸਿਰਸਾ, ਹਿਸਾਰ, ਫਤਿਹਾਬਾਦ ਵੀ ਸੰਭਾਵਨਾ ਬਹੁਤ ਘੱਟ ਸੀ ਪਹਿਲਾਂ, ਤਾਂ ਹੁਣ ਸਿਸਟਮ ਵਿੱਚ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਇੱਥੇ ਵੀ ਕਿਤੇ ਕਿਤੇ ਹਲਕੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਕੁਝ ਦੋ ਚਾਰ ਜ਼ਿਲ੍ਹਿਆਂ ਦੇ ਕੁਝ ਕੁਝ ਇਲਾਕਿਆਂ ਵਿੱਚ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਦੱਖਣੀ ਪੱਛਮੀ ਇਲਾਕੇ ਜਿੱਥੇ ਪਹਿਲਾਂ ਘੱਟ ਸਿਸਟਮ ਦਿਖਾਈ ਦੇ ਰਿਹਾ ਸੀ, ਹੁਣ ਉੱਥੇ ਵੀ ਸਿਸਟਮ ਲੱਗਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਉਸ ਤੋਂ ਬਾਅਦ ਗੱਲ ਕਰੀਏ ਜਿਹੜੇ ਹਵਾਵਾਂ ਪੱਚੀ ਤੱਕ, ਤਾਂ ਫਿਲਹਾਲ ਜਿਹੜੀਆਂ ਹਵਾਵਾਂ ਉੱਤਰ ਤੋਂ ਪੱਛਮ ਦਿਸ਼ਾ ਵੱਲ ਹਲਕੇ ਦਰਮਿਆਨੇ ਰਫ਼ਤਾਰ ਦੀਆਂ ਵਗਦੀਆਂ ਰਹਿਣਗੀਆਂ। ਤੇ ਛੱਬੀ ਨੂੰ ਜਿਹੜਾ ਪੂਰਾ ਚੱਲਣ ਦੀ ਸੰਭਾਵਨਾ ਛੱਬੀ ਦੀ ਦੁਪਹਿਰ ਤੋਂ ਲੈ ਕੇ ਉਸ ਪਰ ਸਤਾਈ ਫਰਵਰੀ ਹੋ ਗਿਆ, ਅਠਾਈ ਫਰਵਰੀ ਹੋ ਗਿਆ। ਮੇਨ ਤੌਰ ਤੇ ਆਪਾਂ ਗੱਲ ਕਰੀਏ ਸਤਾਈ ਫਰਵਰੀ ਸਵੇਰ ਤਾਂ ਸਵੇਰ ਤੋਂ ਜਿਹੜਾ ਪੂਰਾ ਚੱਲਣ ਦੀ ਸੰਭਾਵਨਾ, ਹਾਲਾਂਕਿ ਛੱਬੀ ਨੂੰ ਹੋ ਸਕਦਾ ਜਿਹੜਾ ਰਲਿਆ ਮਿਲਿਆ ਮਾਹੌਲ ਜਿਹੜਾ ਵੇਖਣ ਨੂੰ ਮਿਲ ਸਕਦਾ, ਕਦੀ ਉੱਤਰ ਤੋਂ ਪੱਛਮ ਦਿਸ਼ਾ ਵੱਲ, ਕਦੀ ਪੂਰਬ ਤੋਂ ਦੱਖਣ, ਕਦੀ ਪੂਰਬ ਸਾਈਡ ਵੱਲ ਤੋਂ ਹਵਾਵਾਂ, ਇਸ ਤਰ੍ਹਾਂ ਦਾ ਮਾਹੌਲ ਜਿਹੜਾ ਬਣਦਾ ਦਿਖਾਈ ਦੇ ਰਿਹਾ ਹਵਾਵਾਂ ਦਾ ਪੈਟਰਨ। ਤੇ ਉਸ ਤੋਂ ਬਾਅਦ ਸਤਾਈ ਦੀ ਸਵੇਰ ਤੋਂ ਲੈ ਕੇ ਤੇ ਅਠਾਈ ਫਰਵਰੀ ਹੋ ਗਿਆ, ਇੱਕ ਮਾਰਚ ਦੇ ਦੌਰਾਨ ਜਿਹੜਾ ਪੂਰਾ ਚੱਲਣ ਦੀ ਸੰਭਾਵਨਾ ਹੈ। ਤੇ ਛੱਬੀ ਨੂੰ ਹੋ ਸਕਦਾ ਪੂਰਾ ਜ਼ਿਆਦਾ ਤੇਜ਼ ਨਾ ਚੱਲੇ, ਠੀਕ ਹੈ। ਕੁਝ ਖੇਤਰਾਂ ਵਿੱਚ ਹੋ ਸਕਦਾ ਜਿਹੜੇ ਪੂਰਬੀ ਇਲਾਕੇ ਹੋ ਗਏ ਜਾਂ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ, ਜਾਂ ਮੱਧ ਕੇਂਦਰ ਹੋ ਗਿਆ, ਲੁਧਿਆਣਾ ਦੇ ਸਾਈਡ ਦੇ ਇਲਾਕੇ ਹੋ ਗਏ, ਜਾਂ ਇਸ ਤੇ ਆਪਾਂ ਗੱਲ ਕਰੀਏ ਜਿਹੜੇ ਪੁਆਧ ਦੇ ਖੇਤਰ ਹੋ ਗਏ ਜਾਂ ਹਰਿਆਣਾ ਦੇ ਕੁਝ ਖੇਤਰ ਹੋ ਗਏ, ਜਾਂ ਪੰਜਾਬ ਦੇ ਨਾਲ ਲੱਗਦੇ ਰਾਜਸਥਾਨ ਦੇ ਕੁਝ ਖੇਤਰਾਂ ਵਿੱਚ ਜਾਂ ਪੰਜਾਬ ਦੇ ਕੁਝ ਖੇਤਰਾਂ ਵਿੱਚ ਤੇਜ਼ ਜਿਹੜਾ ਪੂਰਾ ਚੱਲ ਸਕਦਾ ਹੈ। ਛੱਬੀ ਨੂੰ ਕੋਈ ਜ਼ਿਆਦਾ ਸੰਭਾਵਨਾ ਨਹੀਂ ਰਹਿ ਗਈ, ਥੋੜ੍ਹੇ ਬਹੁਤ ਖੇਤਰਾਂ ਵਿੱਚ ਤੇਜ਼ ਪੂਰਾ ਚੱਲਣ ਦੀ ਸੰਭਾਵਨਾ। ਉਸ ਤੋਂ ਬਾਅਦ ਸਤਾਈ ਤੇ ਅਠਾਈ, ਠੀਕ ਹੈ, ਸਤਾਈ ਅਠਾਈ ਦੋ ਦਿਨ ਮੇਨ ਰਹਿਣਗੇ। ਤੇ ਇੱਕ ਮਾਰਚ ਇੱਕ ਮਾਰਚ ਨੂੰ ਵੀ ਜ਼ਿਆਦਾਤਰ ਠੀਕ ਠਾਕ, ਠੀਕ ਹੈ, ਪੂਰਾ ਚੱਲੇਗਾ, ਜ਼ਿਆਦਾ ਸਪੀਡ ਨਹੀਂ ਵੇਖਣ ਨੂੰ ਮਿਲੇਗੀ। ਕੁਝ ਖੇਤਰਾਂ ਵਿੱਚ ਹੋ ਸਕਦਾ ਥੋੜ੍ਹੀ ਤੇਜ਼ ਵੇਖਣ ਨੂੰ ਮਿਲ ਸਕਦੀ ਹੈ। ਸਤਾਈ ਤੇ ਅਠਾਈ ਦੋ ਦਿਨ ਮੇਨ ਰਹਿਣਗੇ ਤੇ ਪੂਰਾ ਜਿਹੜਾ ਖੁੱਲ੍ਹ ਕੇ ਚੱਲੇਗਾ। ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰ ਹੋ ਗਏ, ਦਿੱਲੀ ਦੇ ਖੇਤਰ, ਪੱਛਮੀ ਯੂਪੀ, ਚੰਡੀਗੜ੍ਹ ਦੇ ਖੇਤਰ ਹੋ ਗਏ, ਤੇ ਇੱਥੇ ਜਿਹੜਾ ਪੂਰਾ ਕਾਫੀ ਤੇਜ਼ ਚੱਲ ਸਕਦਾ, ਜੋ ਕਿ ਪਹਿਲਾਂ ਉੱਨੀ ਵੀਹ ਵਾਲਾ ਸਿਸਟਮ ਸੀ ਉਦੋਂ ਜਿਹੜਾ ਆ ਪੂਰਾ ਚੱਲਿਆ ਸੀ ਸਿਸਟਮ ਲੱਗਣ ਤੋਂ ਪਹਿਲਾਂ, ਤੇ ਉਸ ਤਰ੍ਹਾਂ ਜਿਹੜਾ ਚੱਲਣ ਦੀ ਸੰਭਾਵਨਾ, ਯਾਨੀ ਕਿ ਜਿਹੜਾ ਕੁਝ ਖੇਤਰਾਂ ਵਿੱਚ ਤੀਹ ਤੋਂ ਲੈ ਕੇ ਚਾਲੀ ਦੀ ਸਪੀਡ, ਕੁਝ ਇਲਾਕੇ ਚਾਲੀ ਤੋਂ ਪੰਜਾਹ, ਕੁਝ ਇਲਾਕੇ ਪੰਜਾਹ ਸੱਠ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲਣ ਦੀ ਸੰਭਾਵਨਾ ਹੈ। ਤਾਂ ਜਿਹੜੇ ਇਸ ਵਿੱਚ ਖਾਸ ਆਪਾਂ ਗੱਲ ਕਰੀਏ ਜਿਹੜੇ ਪੂਰਬੀ ਇਲਾਕੇ ਹੋ ਗਏ, ਤਾਂ ਆਹ ਜਿਹੜੇ ਸਾਈਡ ਵਾਲੇ ਇਲਾਕੇ ਹੋ ਗਏ, ਜਿਵੇਂ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਲੁਧਿਆਣਾ ਹੋ ਗਿਆ ਜਾਂ ਫਤਿਹਗੜ੍ਹ ਸਾਹਿਬ ਹੋ ਗਿਆ, ਮਲੇਰਕੋਟਲਾ ਹੋ ਗਿਆ, ਜਾਂ ਇਸ ਦੇ ਨਾਲ ਲੱਗਦੇ ਰੂਪਨਗਰ ਹੋ ਗਿਆ, ਅਨੰਦਪੁਰ ਸਾਹਿਬ ਦੇ ਇਲਾਕੇ ਹੋ ਗਏ, ਜਾਂ ਕੁਛ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ, ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ ਦੇ ਇਲਾਕੇ ਜਾਂ ਗੁਰਦਾਸਪੁਰ ਦੇ ਕੁਛ ਖੇਤਰ ਹੋ ਗਏ, ਜਲੰਧਰ, ਕਪੂਰਥਲਾ ਹੋ ਗਿਆ, ਪਟਿਆਲਾ, ਸੰਗਰੂਰ ਹੋ ਗਿਆ, ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਕੁਛ ਖੇਤਰ ਹੋ ਗਏ, ਜਿਵੇਂ ਹਰਿਆਣਾ ਦੇ ਖੇਤਰ ਹੋ ਗਏ, ਕੈਥਲ, ਕਰਨਾਲ, ਅੰਬਾਲਾ, ਪੰਚਕੂਲਾ, ਕੁਰੂਕਸ਼ੇਤਰ ਹੋ ਗਿਆ, ਅੰਬਾਲਾ ਹੋ ਗਿਆ, ਜਾਂ ਹਿਸਾਰ ਦੇ, ਫਤਿਹਾਬਾਦ ਦੇ, ਜੀਂਦ ਦੇ ਕੁਛ ਖੇਤਰ ਹੋ ਗਏ, ਦਿੱਲੀ ਦੇ ਕੁਛ ਖੇਤਰ ਹੋ ਗਏ, ਸ਼੍ਰੀਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਜਾਂ ਦੱਖਣੀ ਖੇਤਰ ਹੋ ਗਏ, ਫਾਜ਼ਿਲਕਾ ਜਾਂ ਫਰੀਦਕੋਟ, ਫਿਰੋਜ਼ਪੁਰ, ਮੋਗਾ ਦੇ ਕੁਛ ਖੇਤਰ ਹੋ ਗਏ। ਉਸ ਤੋਂ ਬਾਅਦ ਪੱਛਮੀ ਯੂਪੀ ਹੋ ਗਿਆ, ਜਿਵੇਂ ਆਪਾਂ ਗੱਲ ਕਰੀਏ ਬਰੇਲੀ ਦੇ ਇਲਾਕੇ ਹੋ ਗਏ, ਜਾਂ ਇਸ ਦੇ ਮੁਰਾਦਾਬਾਦ ਹੋ ਗਿਆ, ਰਾਮਪੁਰ ਹੋ ਗਿਆ, ਪੀਲੀਭੀਤ ਹੋ ਗਿਆ, ਭਾਗਪਤ ਹੋ ਗਿਆ, ਜਾਂ ਇਸ ਦੇ ਨਾਲ ਲੱਗਦਾ ਆਪਾਂ ਗੱਲ ਹਰਿਆਣਾ ਦੇ ਨਾਲ ਲੱਗਦੇ ਯੂਪੀ ਦੇ ਖੇਤਰ, ਉੱਤਰਾਖੰਡ ਦੇ ਨਾਲ ਲੱਗਦੇ ਯੂਪੀ ਦੇ ਖੇਤਰ, ਉੱਤਰ ਜਿਹੜੇ ਪੱਛਮੀ ਹੋ ਗਏ, ਸਹਾਰਨਪੁਰ ਹੋ ਗਿਆ, ਤੇ ਇੱਥੇ ਜਿਹੜਾ ਪੂਰਾ ਕਾਫੀ ਤੇਜ਼ ਚੱਲਣ ਦੀ ਸੰਭਾਵਨਾ ਹੈ। ਤਾਂ ਸਤਾਈ ਨੂੰ ਅਠਾਈ ਨੂੰ ਪੰਜਾਬ ਦੇ, ਹਰਿਆਣਾ ਦੇ ਤੇ ਰਾਜਸਥਾਨ ਹੋ ਗਿਆ, ਪੱਛਮੀ ਯੂਪੀ ਹੋ ਗਿਆ, ਦਿੱਲੀ ਦੇ, ਚੰਡੀਗੜ੍ਹ ਦੇ ਕਾਫੀ ਖੇਤਰਾਂ ਵਿੱਚ ਤੇਜ਼ ਜਿਹੜਾ ਪੂਰਾ ਚੱਲ ਸਕਦਾ ਹੈ, ਠੀਕ ਹੈ। ਤੀਹ ਤੋਂ ਲੈ ਕੇ ਚਾਲੀ, ਕੁਝ ਲੱਗੇ ਚਾਲੀ ਤੋਂ ਪੰਜਾਹ, ਕੁਝ ਕੁ ਲੱਗੇ ਪੰਜਾਹ ਸੱਠ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲਣ ਦੀ ਸੰਭਾਵਨਾ ਹੈ। ਤਾਂ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, ਪੱਚੀ ਤੋਂ ਸਿਸਟਮ ਸ਼ੁਰੂ ਹੋ ਜਾਣਾ, ਯਾਨੀ ਕਿ ਪੱਚੀ ਨੂੰ ਕੁਝ ਕੁ ਖੇਤਰਾਂ ਵਿੱਚ ਟੁੱਟਵੀਆਂ ਕਾਰਵਾਈਆਂ ਹੋਣਗੀਆਂ। ਪੰਜਾਬ ਦੇ ਕੁਝ ਪੰਜ ਕੁ ਛੇ ਜ਼ਿਲ੍ਹਿਆਂ ਵਿੱਚ ਸੰਭਾਵਨਾ ਰਹੇਗੀ। ਪੰਜਾਬ ਦੇ ਹੋ ਸਕਦਾ ਪੱਛਮੀ ਸਰਹੱਦੀ ਇਲਾਕੇ ਹੋ ਸਕਦੇ, ਜਾਂ ਮਾਝਾ ਦੁਆਬਾ ਦੇ ਪੂਰਬੀ ਖੇਤਰ, ਪਹਾੜਾਂ ਦੇ ਨਾਲ ਲੱਗਦੇ ਖੇਤਰ, ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਹਰਿਆਣਾ ਦੇ ਹੋ ਗਏ, ਜਾਂ ਪੱਛਮੀ ਯੂਪੀ ਹੋ ਗਏ, ਇੱਥੇ ਸੰਭਾਵਨਾ ਰਹੇਗੀ ਪੱਚੀ ਤੇ ਛੱਬੀ ਨੂੰ। ਹੋ ਸਕਦਾ ਕੁਛ ਦੱਖਣ ਪੱਛਮੀ ਮਾਲਵਾ ਦੇ ਵੀ ਕਿਤੇ ਕਿਤੇ, ਜਾਂ ਹਰਿਆਣਾ ਦੇ, ਰਾਜਸਥਾਨ ਦੇ, ਪੰਜਾਬ ਦੇ ਨਾਲ ਲੱਗਦੇ ਖੇਤਰ, ਦਿੱਲੀ ਦੇ ਇੱਕ ਦੋ ਜ਼ਿਲ੍ਹਿਆਂ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਹੋ ਸਕਦੀ ਪੱਚੀ ਤੇ ਛੱਬੀ ਨੂੰ। ਜ਼ਿਆਦਾਤਰ ਲੱਗਾ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ, ਜਿਹੜੀ ਬੱਦਲਵਾਈ ਕ੍ਰਾਸ ਕਰੇਗੀ ਸੰਘਣੀ, ਕੁਝ ਕੁ ਲੱਗਾ ਹਲਕੀ ਤੇ ਕੁਝ ਲੱਗਾ ਸੰਘਣੀ ਜਿਹੜੀ ਬੱਦਲਵਾਈ ਕ੍ਰਾਸ ਕਰੇਗੀ ਪੱਚੀ ਤੇ ਛੱਬੀ ਫਰਵਰੀ ਨੂੰ। ਉਸ ਤੋਂ ਬਾਅਦ ਜਿਹੜਾ ਸਤਾਈ ਤੇ ਅਠਾਈ, ਠੀਕ ਹੈ, ਦੋ ਦਿਨ ਮੇਨ ਰਹਿਣਗੇ, ਖਾਸ ਕਰ ਸਤਾਈ ਦੀ ਦੁਪਹਿਰ ਤੋਂ ਲੈ ਕੇ ਅਠਾਈ ਫਰਵਰੀ, ਉਸ ਵਾਰ ਇੱਕ ਮਾਰਚ, ਤੇ ਇਹ ਜਿਹੜੇ ਤਿੰਨ ਕੁ ਦਿਨ ਹੋਣਗੇ, ਢਾਈ ਤਿੰਨ ਦਿਨ ਹੋਣਗੇ, ਇਸ ਵਿੱਚ ਸੰਭਾਵਨਾ ਜਿਹੜੀ ਜ਼ਿਆਦਾ ਰਹੇਗੀ। ਮੇਨ ਤੌਰ ਤੇ ਲੱਗ ਰਿਹਾ ਕਿ ਅਠਾਈ ਨੂੰ ਸਿਸਟਮ ਜਾਂ ਇੱਕ ਦਿਨ ਇਸ ਵਿੱਚ ਸੰਭਾਵਨਾ ਜ਼ਿਆਦਾ ਰਹੇਗੀ, ਜਾਂ ਤਾਂ ਸਤਾਈ ਨੂੰ ਜਾਂ ਅਠਾਈ ਨੂੰ ਜਾਂ ਇੱਕ ਨੂੰ, ਠੀਕ ਹੈ। ਇਹਨਾਂ ਤਿੰਨਾਂ ਕੁ ਦਿਨਾਂ ਵਿੱਚ ਇੱਕ ਦਿਨ ਸੰਭਾਵਨਾ ਜ਼ਿਆਦਾ ਬਣਦੀ ਦਿਖਾਈ ਦੇ ਰਹੀ ਹੈ। ਤੇ ਬਾਕੀ ਜੋ ਵੀ ਕਰਨਾ ਪਰਮਾਤਮਾ ਨੇ ਕਰਨਾ, ਲਗਾਤਾਰ ਤੁਹਾਡੇ ਤੱਕ ਅਪਡੇਟ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਤਾਂ ਫਿਲਹਾਲ ਹੁਣ ਆਪਾਂ ਜ਼ਿਲ੍ਹੇਵਾਰ ਅਪਡੇਟ ਹੁਣ ਇਸ ਵੀਡੀਓ ਵਿੱਚ ਨਹੀਂ ਦੱਸ ਸਕਦੇ, ਕਿਉਂਕਿ ਸਿਸਟਮ ਵਿੱਚ ਹੋਰ ਵੀ ਕਾਫੀ ਬਦਲਾਅ ਵੇਖਣ ਨੂੰ ਮਿਲਣਗੇ। ਜਿੱਥੇ ਲੱਗ ਰਿਹਾ ਪਹਿਲਾਂ ਸਿਸਟਮ ਘੱਟ ਦਿਖਾਈ ਦੇ ਰਿਹਾ ਦੱਖਣ ਪੱਛਮੀ ਇਲਾਕੇ ਜਾਂ ਹਰਿਆਣਾ ਦੇ, ਰਾਜਸਥਾਨ ਦੇ ਨਾਲ ਲੱਗਦੇ, ਅਜੇ ਪੰਜਾਬ ਦੇ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰ, ਦਿੱਲੀ ਦੇ ਖੇਤਰ ਹੋ ਗਏ, ਇੱਥੇ ਸੰਭਾਵਨਾ ਘੱਟ ਸੀ ਪਹਿਲਾਂ, ਹੁਣ ਇੱਥੇ ਵੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ, ਜਾਣੀ ਕਿ ਇੱਥੇ ਵੀ ਸਿਸਟਮ ਲੱਗਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਮਾਝਾ ਦੁਆਬਾ ਦੇ ਖੇਤਰ ਹੋ ਗਏ, ਪੂਰਬੀ ਖੇਤਰ ਹੋ ਗਏ, ਜਾਂ ਪੱਛਮੀ ਸਰਹੱਦੀ ਇਲਾਕੇ ਹੋ ਗਏ, ਮੱਧ ਪੰਜਾਬ ਹੋ ਗਿਆ, ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਦੇ, ਹਰਿਆਣਾ ਦੇ ਖੇਤਰ ਹੋ ਗਏ, ਪੱਛਮੀ ਯੂਪੀ ਹੋ ਗਿਆ, ਦਿੱਲੀ ਦੇ ਕੁਝ ਖੇਤਰ, ਤੇ ਇੱਥੇ ਸਿਸਟਮ ਲੱਗਣ ਦੇ ਆਸਾਰ ਪੂਰੇ ਪੂਰੇ ਬਣਦੇ ਦਿਖਾਈ ਦੇ ਰਹੇ ਨੇ। ਬਾਕੀ ਇਸ ਵਿੱਚ ਹੋਰ ਵੀ ਕਾਫੀ ਬਦਲਾਅ ਵੇਖਣ ਨੂੰ ਮਿਲਣਗੇ, ਤਾਂ ਲਗਾਤਾਰ ਤੁਹਾਡੇ ਤੱਕ ਅਪਡੇਟ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਤਾਂ ਪੱਚੀ ਨੂੰ ਆਪਾਂ ਗੱਲ ਕਰਾਂ ਜਾਂ ਚੌਵੀ ਨੂੰ ਆਪਣੀ ਅਪਡੇਟ ਆ ਜਾਏਗੀ, ਠੀਕ ਹੈ। ਚੌਵੀ ਜਾਂ ਤੇਈ ਚੌਵੀ ਫਰਵਰੀ ਦੇ ਦੌਰਾਨ ਜਿਹੜਾ ਆਪਾਂ ਦੱਸ ਦਾਂਗੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਘੱਟ ਸੰਭਾਵਨਾ ਰਹੇਗੀ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਪੱਚੀ ਤੋਂ ਲੈ ਕੇ ਅਠਾਈ ਦੇ ਦੌਰਾਨ ਜਿਹੜਾ ਸਿਸਟਮ, ਯਾਨੀ ਕਿ ਪੱਚੀ ਛੱਬੀ ਟੁੱਟਵੀਆਂ ਕਾਰਵਾਈਆਂ ਹੋਣਗੀਆਂ, ਸਤਾਈ ਤੇ ਅਠਾਈ ਨੂੰ ਜਿਹੜੇ ਮੀਂਹ ਦੀਆਂ ਗਤੀਵਿਧੀਆਂ ਵਧਣਗੀਆਂ। ਸਤਾਈ ਅਠਾਈ ਫਰਵਰੀ ਉਸ ਤੋਂ ਬਾਅਦ ਇੱਕ ਮਾਰਚ ਦੇ ਦੌਰਾਨ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਪੱਛਮੀ ਯੂਪੀ ਹੋ ਗਿਆ, ਉਸ ਤੋਂ ਬਾਅਦ ਦਿੱਲੀ ਦੇ ਖੇਤਰ ਹੋ ਗਏ, ਚੰਡੀਗੜ੍ਹ ਦੇ ਖੇਤਰ ਹੋ ਗਏ, ਤੇ ਇਹਨਾਂ ਵਿੱਚ ਸੰਭਾਵਨਾ ਜਿਹੜੀ ਕਾਫੀ ਬਣਦੀ ਦਿਖਾਈ ਦੇ ਰਹੀ। ਕਈ ਖੇਤਰਾਂ ਵਿੱਚ ਹਲਕੇ ਦਰਮਿਆਨੇ ਕਿਤੇ ਕਿਤੇ ਦਰਮਿਆਨੇ ਤੇਜ਼ ਜਿਹੜੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ। ਕੁਝ ਖੇਤਰਾਂ ਵਿੱਚ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਤੇ ਪਹਾੜਾਂ ਤੇ ਵਧੀਆ ਜਿਹੜੀ ਸਨੋਫਾਲ ਹੋਣ ਦੀ ਸੰਭਾਵਨਾ, ਜਿਹੜੇ ਹਲਕੇ ਦਰਮਿਆਨੇ ਕੇ ਦਰਮਿਆਨੇ ਤੋਂ ਭਾਰੀ ਜਿਹੜੀ ਆ ਜਿਹੜੀ ਬਰਫ਼ਬਾਰੀ ਹੋਣ ਦੀ ਸੰਭਾਵਨਾ ਜਿਹੜੇ ਥੱਲੜੇ ਇਲਾਕੇ ਹਿਮਾਚਲ ਦੇ ਹੋ ਗਏ ਜਾਂ ਜੰਮੂ ਕਸ਼ਮੀਰ ਹੋ ਗਏ, ਉੱਤਰਾਖੰਡ ਦੇ, ਇਹਨਾਂ ਵਿੱਚ ਜਿਹੜੇ ਹਲਕੇ ਤੋਂ ਦਰਮਿਆਨਾ ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤਾਂ ਫਿਲਹਾਲ ਇਹ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਤੁਹਾਡੇ ਤੱਕ ਚੈਨਲ ਤੇ ਪਹੁੰਚਾ ਦਿੱਤੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।